ਲਿਆ ਸੀ ਤਾਂ ਇਹ।
ਐਡੀ ਦੇ।
ਠੀਕ ਆ, ਠੀਕ ਆ।
ਬਈ ਆਹ ਸੰਘੇੜੇ ਦੇ ਹਾਲਾਤ ਨੇ ਬਾਈ, ਬਰਨਾਲੇ ਦੇ ਲਾਗੇ ਸੰਘੇੜਾ ਪਿੰਡ ਆ, ਸੀਰਾ ਵੀ ਵਿੱਚ ਹੀ ਆ।
ਕਰਦੇ ਮੇਰੀ ਬਾਜ ਆਉਣ ਦੇ ਵਿੱਚ।
ਆਹ ਦੇਖ, ਮੈਂ ਕਿਹਾ ਵੀਰੇ ਬੋਲ।
ਆਹ ਦੀਵਾਲੀ ਦੇ ਦਿਨ ਤੇ ਹਨਾ।
ਇੱਧਰ ਜਾ ਕੋਈ।
ਮੇਰੀ ਬਾਜ ਜਾ ਰਹੀ ਆ।
ਜਾ ਰਹੀ ਹੈ ਵੀਰੇ, ਜਾ ਰਹੀ ਹੈ। ਸੀਰੇ ਬੋਲ ਵੀਰੇ ਯਾਰ।
ਆਹ ਜਵਾਨੀ ਦਾ ਘਾਣ ਹੋ ਰਿਹਾ ਦੇਖ ਹਨਾ। ਮੁੱਖ ਮੰਤਰੀ ਸਾਡਾ ਕਹਿੰਦਾ ਵੀ ਪੰਜਾਬ ਚੋਂ ਨਸ਼ਾ ਬੰਦ ਹੋ ਗਿਆ, ਤੇ ਅੱਜ ਦੀਵਾਲੀ ਦਾ ਤਿਉਹਾਰ ਸੀ। ਮੈਂ ਪਹਿਲਾਂ ਵੀ ਕਿਹਾ ਸੀ ਵੀ ਅੱਜ ਦੇ ਦਿਨ ਸਭ ਤੋਂ ਵੱਧ ਦੀਵਾਲੀ ਤੇ ਨਸ਼ਾ ਵਿਕੂਗਾ, ਤੇ ਆਹ ਹਾਲਾਤ ਨੇ ਸਾਡੇ ਨੌਜਵਾਨਾਂ ਦੇ। ਕਿਹੜੇ ਚਾਅ ਨਾਲ ਅਸੀਂ ਦੀਵਾਲੀਆਂ ਮਨਾਈਏ ਬਾਈ, ਦੱਸੋ।
ਉਹ ਇਹਦਾ ਯਾਰ ਦੇਖ ਲਿਆ ਹੁਣ, ਇੱਥੇ ਡਿੱਗਾ ਪਿਆ, ਨਹੀਂ ਚੱਲ ਜਾਂਦਾ ਇਹ।
ਹਾਂਜੀ ਵੀਰੇ।
ਇਹ ਰਾਜੂ, ਬਰਨਾਲੇ ਕਿੱਥੇ ਦੀ ਵੀਡੀਓ?
ਵੀਰੇ, ਬਰਨਾਲੇ ਸੰਘੇੜੇ ਪਿੰਡ ਦੀ ਵੀਡੀਓ ਆ ਇਹ। ਐਮਸੀ ਸਾਹਿਬ ਦੇ ਮੁੰਡੇ ਖੜ, ਐਮਸੀ ਸਾਹਿਬ ਦਾ ਮੁੰਡਾ ਖੜਾ ਗਾ ਇਹ।
ਇਹ ਆਪਾਂ ਤਾਂ ਵੀਰੇ ਦੇਖ ਲਿਆ।
ਸੰਘੇੜੇ ਪਿੰਡ ਦੇ ਮੁੰਡੇ ਨੇ ਖੇਤ ਆ ਇੱਥੇ, ਕੁਦਰਤੀ ਨਿਗਾਹ ਵੱਜ ਗਈ। ਉਹ ਕੁਛ ਭਰਾ ਆਪਣੇ ਹੋਰ ਖੜੇ ਨੇ।
ਇਹਦੀ ਜਾਨ ਬਚਾਓ।
ਆ ਗਿਆ, ਆ ਗਿਆ। ਕੌਣ ਆ ਗਿਆ?
ਬਾਈ ਲਾਜ ਅਸੀਂ ਕੀ ਕਰੇ ਤੇ ਪਿੰਡ ਚੋਂ ਫੋਨ ਕੀਤੇ ਨੇਗੇ, ਪਿੰਡਾਂ ਦੇ ਵਿੱਚੋਂ ਮੁੰਡੇ ਬੁਲਾਏ ਨੇ, ਜਿਹੜੇ ਲਾਗੇ ਲਾਗੇ ਪਿੰਡ ਨੇ ਉਹ ਬਾਈ ਬੁਲਾਏ ਨੇਗੇ, ਉਹਨਾਂ ਨੂੰ ਸੱਦਿਆ ਹੈਗਾ ਹਨਾ। ਤੇ ਆਹ ਸੀਰੇ ਬਾਈ ਤੇਰੀ ਵੀਡੀਓ ਵਿੱਚ ਚੱਲੀ ਜਾਂਦਾ ਉਹ।
ਆ ਜਾ।
ਆ ਦੇਖ ਲੈ ਕਾਲੇ ਬਾਈ, ਆ ਦੇਖ ਲੈ।
ਓਏ ਇਹਦਾ ਜੀਤ ਨੇ ਦੱਸਿਆ ਮੈਨੂੰ, ਕਹਿੰਦਾ ਤੇਰੇ ਡਿੱਗਿਆ ਪਿਆ ਕੋਈ।
ਠੀਕ ਆ, ਠੀਕ ਆ ਵੀਰੇ।
ਮੈਂ ਕਿਹਾ ਚੱਲ ਆਪਾਂ ਦੇਖ ਕੇ।
ਚਲੋ ਸੀਰੇ ਵੀਰੇ, ਕਰਦੀ ਆ ਹਾਂ ਮਾੜੀ ਕਿਰਪਾ ਹਨਾ ਭਰਾ ਬਣ ਕੇ ਯਾਰ। ਤੇ ਇਹਨੂੰ ਮਾੜਾ ਦੇਖੋ, ਆਹ ਮੁੰਡੇ ਦੀ ਆਹ ਦੇਖ ਲੈ, ਆਹ ਦੇਖ ਲੈ ਭਰਾ ਮੇਰੇ।
ਅਸੀਂ ਦੇਖ ਲਿਆਗਾ, ਬਾਈਆਂ ਨੇ ਦੇਖ ਲਿਆ।
ਬਾਈ ਨੌਜਵਾਨ ਪੂਰਾ ਚੋਬਰ ਆ ਯਾਰ ਮੁੰਡਾ। ਮੈਂ ਕਿਹਾ ਬਾਈ ਯਾਰ ਸੀਰੇ ਪੂਰਾ ਨੌਜਵਾਨ ਲੈ।
ਹੱਥ 'ਚ ਟੀਕਾ ਲੱਗਿਆ ਹੋਇਆ।
ਆਹ ਟੀਕਾ ਲੱਗਿਆ ਹੋਇਆ ਵੀਰੇ, ਦੇਖ ਲੈ।
ਸਿਰਿੰਜ ਦੇਖ ਸਿਰੇ, ਸਿਰਿੰਜ ਦੇਖ।
ਲੈ ਵੀਰੇ ਦੇ ਹਾਲਾਤ ਨੇ ਇਹ ਤੇ ਸਾਡੇ।
ਇਹਦਾ ਅੱਖਾਂ ਚੜਾਈ ਜਾਂਦਾ, ਇਹਨੂੰ ਹਸਪਤਾਲ।
ਇਹਦਾ ਬਾਪੂ ਕੌਣ ਹੈਗਾ? ਬਾਪੂ ਆਹ ਹੈਗਾ ਇਹਦਾ, ਆ ਇਹਦੇ ਬਾਪੂ ਆ ਵੀਰੇ।
ਪੰਜ ਮਿੰਟਾਂ ਰੂਟ ਹੋ ਜੂ।
ਹਾਂ, ਕੁਝ ਨਹੀਂ ਹੁੰਦਾ ਇਹਨੂੰ, ਮਰ ਮਰ।
ਥੱਪੜ ਕੀ ਲਾਈਏ ਬਾਈ ਸੀਰੇ ਯਾਰ, ਆਹ ਬਾਪੂ ਆ ਵਿਚਾਰਾ ਗਰੀਬ ਬੰਦਾ ਯਾਰ।
ਇਹਦਾ ਵਿਚਾਰਾ
ਇਹ ਗਰੀਬ ਬੰਦਾ ਸੀਰੀ ਰਲਦਾ ਬਾਈ ਨਾਲ ਰਲਿਆ ਵਾ, ਇਹਦੇ ਨਾਲ ਬਾਈ ਨਾਲ।
ਨਾਲੇ ਉਹਦੀ ਸਿਹਤ ਦੇਖ ਲੈ ਵਿਚਾਰੇ ਦੀ, ਨਾਲੇ ਆਹ ਦੇਖ ਲੈ ਲੈ ਇਹਦੀ।
ਵੀ ਮਾਂ ਪਿਓ ਵਿਚਾਰਾ ਮਸਾਂ ਦਾ ਤੈਨੂੰ ਪਾਲਦਾਗਾ।
ਓ ਮੈਨੂੰ ਲਿਆ ਸੀ ਤਾਂ ਇਹ।
ਐਡੀ ਦੇ।
ਠੀਕ ਆ, ਠੀਕ ਆ।
ਬਈ ਆਹ ਸੰਘੇੜੇ ਦੇ ਹਾਲਾਤ ਨੇ ਬਾਈ, ਬਰਨਾਲੇ ਦੇ ਲਾਗੇ ਸੰਘੇੜਾ ਪਿੰਡ ਆ, ਸੀਰਾ ਵੀ ਵਿੱਚ ਹੀ ਆ।
ਕਰਦੇ ਮੇਰੀ ਬਾਜ ਆਉਣ ਦੇ ਵਿੱਚ।
ਆਹ ਦੇਖ, ਮੈਂ ਕਿਹਾ ਵੀਰੇ ਬੋਲ।
ਆਹ ਦੀਵਾਲੀ ਦੇ ਦਿਨ ਤੇ ਹਨਾ।
ਇੱਧਰ ਜਾ ਕੋਈ।
ਮੇਰੀ ਬਾਜ ਜਾ ਰਹੀ ਆ।
ਜਾ ਰਹੀ ਹੈ ਵੀਰੇ, ਜਾ ਰਹੀ ਹੈ। ਸੀਰੇ ਬੋਲ ਵੀਰੇ ਯਾਰ।
ਆਹ ਜਵਾਨੀ ਦਾ ਘਾਣ ਹੋ ਰਿਹਾ ਦੇਖ ਹਨਾ। ਮੁੱਖ ਮੰਤਰੀ ਸਾਡਾ ਕਹਿੰਦਾ ਵੀ ਪੰਜਾਬ ਚੋਂ ਨਸ਼ਾ ਬੰਦ ਹੋ ਗਿਆ, ਤੇ ਅੱਜ ਦੀਵਾਲੀ ਦਾ ਤਿਉਹਾਰ ਸੀ। ਮੈਂ ਪਹਿਲਾਂ ਵੀ ਕਿਹਾ ਸੀ ਵੀ ਅੱਜ ਦੇ ਦਿਨ ਸਭ ਤੋਂ ਵੱਧ ਦੀਵਾਲੀ ਤੇ ਨਸ਼ਾ ਵਿਕੂਗਾ, ਤੇ ਆਹ ਹਾਲਾਤ ਨੇ ਸਾਡੇ ਨੌਜਵਾਨਾਂ ਦੇ। ਕਿਹੜੇ ਚਾਅ ਨਾਲ ਅਸੀਂ ਦੀਵਾਲੀਆਂ ਮਨਾਈਏ ਬਾਈ, ਦੱਸੋ।
ਉਹ ਇਹਦਾ ਯਾਰ ਦੇਖ ਲਿਆ ਹੁਣ, ਇੱਥੇ ਡਿੱਗਾ ਪਿਆ, ਨਹੀਂ ਚੱਲ ਜਾਂਦਾ ਇਹ।
ਹਾਂਜੀ ਵੀਰੇ।
ਇਹ ਰਾਜੂ, ਬਰਨਾਲੇ ਕਿੱਥੇ ਦੀ ਵੀਡੀਓ?
ਵੀਰੇ, ਬਰਨਾਲੇ ਸੰਘੇੜੇ ਪਿੰਡ ਦੀ ਵੀਡੀਓ ਆ ਇਹ। ਐਮਐਲਸੀ ਸਾਹਿਬ ਦੇ ਮੁੰਡੇ ਖੜ ਐਮਐਲਸੀ ਸਾਹਿਬ ਦਾ ਮੁੰਡਾ ਖੜਾ ਗਾ ਇਹ।
ਇਹ ਆਪਾਂ ਤਾਂ ਵੀਰੇ ਦੇਖ ਲਿਆ।
ਸੰਘੇੜੇ ਪਿੰਡ ਦੇ ਮੁੰਡੇ ਨੇ। ਖੇਤ ਆ ਇੱਥੇ, ਕੁਦਰਤੀ ਨਿਗਾਹ ਵੱਜ ਗਈ। ਉਹ ਕੁਛ ਭਰਾ ਆਪਣੇ ਹੋਰ ਖੜੇ ਨੇ।
ਇਹਦੀ ਜਾਨ ਬਚਾਓ।
ਆ ਗਿਆ, ਆ ਗਿਆ। ਕੌਣ ਆ ਗਿਆ?
ਬਾਈ ਲਾਜ ਅਸੀਂ ਕੀ ਕਰੇ ਤੇ ਪਿੰਡ ਚੋਂ ਫੋਨ ਕੀਤੇ ਨੇਗੇ, ਪਿੰਡਾਂ ਦੇ ਵਿੱਚੋਂ ਮੁੰਡੇ ਬੁਲਾਏ ਨੇ, ਜਿਹੜੇ ਲਾਗੇ ਲਾਗੇ ਪਿੰਡ ਨੇ, ਉਹ ਬਾਈ ਬੁਲਾਏ ਨੇਗੇ, ਉਹਨਾਂ ਨੂੰ ਸੱਦਿਆ ਹੈਗਾ ਹਨਾ। ਤੇ ਆਹ ਸੀਰੇ ਬਾਈ, ਤੇਰੀ ਵੀਡੀਓ ਵਿੱਚ ਚੱਲੀ ਜਾਂਦਾ ਉਹ।
ਆ ਜਾ।
ਆ ਦੇਖ ਲੈ ਕਾਲੇ ਬਾਈ, ਆ ਦੇਖ ਲੈ।
ਓਏ, ਇਹਦਾ ਜੀਤ ਨੇ ਦੱਸਿਆ ਮੈਨੂੰ, ਕਹਿੰਦਾ ਤੇਰੇ ਪਿਆ ਕੋਈ।
ਠੀਕ ਆ, ਠੀਕ ਆ ਵੀਰੇ।
ਮੈਂ ਕਿਹਾ ਚੱਲ ਆਪਾਂ ਦੇਖ।
ਚਲੋ ਸੀਰੇ ਵੀਰੇ, ਕਰਦੀ ਆ ਹਾਂ ਮਾੜੀ ਕਿਰਪਾ ਹਨਾ ਭਰਾ ਬਣ ਕੇ ਯਾਰ। ਤੇ ਇਹਨੂੰ ਮਾੜਾ ਦੇਖੋ, ਆਹ ਮੁੰਡੇ ਦੀ, ਆਹ ਦੇਖ ਲੈ, ਆਹ ਦੇਖ ਲੈ ਭਰਾ ਮੇਰੇ।
ਅਸੀਂ ਦੇਖ ਲਿਆਗਾ, ਬਾਈਆਂ ਨੇ ਦੇਖ ਲਿਆ।
ਬਾਈ ਨੌਜਵਾਨ ਪੂਰਾ ਚੋਬਰ ਆ ਯਾਰ ਮੁੰਡਾ। ਮੈਂ ਕਿਹਾ ਬਾਈ ਯਾਰ ਸੀਰੇ ਪੂਰਾ ਨੌਜਵਾਨ ਲੈ। ਆਹ ਟੀਕਾ ਲੱਗਿਆ ਹੋਇਆ ਵੀਰੇ, ਦੇਖ ਲੈ।
ਸਿਰੰਜ ਦੇਖ ਸਿਰੇ, ਸਿਰੰਜ ਦੇਖ।
ਲੈ ਵੀਰੇ ਦੇ ਹਾਲਾਤ ਨੇ ਇਹ ਤੇ ਸਾਡੇ।
ਇਹਦਾ ਅੱਖਾਂ ਚੜਾਈ ਜਾਂਦਾ, ਇਹਨੂੰ ਹਸਪਤਾਲ।
ਇਹਦਾ ਬਾਪੂ ਕੌਣ ਹੈਗਾ? ਬਾਪੂ ਆਹ ਹੈਗਾ ਇਹਦਾ, ਆ ਇਹਦੇ ਬਾਪੂ ਆ ਵੀਰੇ।
ਪੰਜ ਮਿੰਟਾਂ ਰੂਟ ਆ ਜੂ। ਹਾਂ, ਕੁਝ ਨਹੀਂ ਹੁੰਦਾ ਇਹਨੂੰ, ਮਰ ਜੂ, ਮਰ
ਥੱਪੜ ਕੀ ਲਾਈਏ ਬਾਈ ਸੀਰੇ ਯਾਰ, ਆਹ ਬਾਪੂ ਆ ਵਿਚਾਰਾ ਗਰੀਬ ਬੰਦਾ ਯਾਰ।
ਇਹਦਾ ਵਿਚਾਰਾ
ਇਹ ਗਰੀਬ ਬੰਦਾ ਸੀਰੀ ਰਲਦਾ ਬਾਈ ਨਾਲ ਰਲਿਆ ਬਹਿ ਇਹਦੇ ਨਾਲ ਬਾਈ ਨਾਲ।
ਨਾਲੇ ਉਹਦੀ ਸੇ ਦੇਖ ਲੈ ਵਿਚਾਰੇ ਦੀ, ਨਾਲੇ ਆਹ ਦੇਖ ਲੈ ਲੈ ਇਹਦੀ।
ਵੀ ਮਾਂ ਪਿਓ ਵਿਚਾਰਾ ਮਸਾਂ ਦਾ ਤੈਨੂੰ ਪਾਲਦਾਗਾ।
ਓ ਮੈਨੂੰ।